ਤੇ ਚਲੋ ਜੀ, ਅਸੀਂ ਪਹੁੰਚ ਗਏ ਹਾਂ ਜੀ Manikaran sahib। ਸਾਹਮਣੇ ਤੁਸੀਂ ਦਰਸ਼ਨ ਕਰੋ ਜੀ, ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ ਜੀ। ਦੁਨੀਆ ਬਹੁਤ ਆਈ ਹੋਈ ਹੈ, ਸ਼ਰਧਾ ਬਹੁਤ ਹੈ ਜੀ ਲੋਕਾਂ ਦੀ, ਤੇ ਸੰਗਤ ਆਉਂਦੀ ਵੀ ਦੂਰੋਂ ਦੂਰੋਂ ਹੈ। ਦੂਰੀ ਕਾਫੀ ਹੋਣ ਕਰਕੇ ਸੰਗਤਾਂ ਫੋਟੋਆਂ ਖਿੱਚਦੀਆਂ ਤੇ ਯਾਦਾਂ ਦੇ ਪਲਾਂ ਨੂੰ ਕੈਮਰੇ ਵਿੱਚ ਕੈਦ ਕਰ ਲੈਂਦੀਆਂ ਵੀ ਅਸੀਂ ਇਸ ਤਰੀਕ ਨੂੰ ਆਪਣੇ ਗੁਰੂ ਕੋਲ ਜਾ ਕੇ ਆਏ ਸਨ। ਇਹ ਹੈ ਜੀ ਉਹ ਮੇਨ ਗੇਟ ਗੁਰਦੁਆਰਾ ਸਾਹਿਬ ਦਾ। ਤੇ ਆਓ ਅੱਗੇ ਚੱਲਦੇ ਹਾਂ ਜੀ। ਤੇ ਇੱਧਰਲੇ ਪਾਸੇ ਦਿਖਾਉਂਦੇ ਹਾਂ ਜੀ ਤੁਹਾਨੂੰ ਪਾਰਵਤੀ ਨਦੀ ਹੈ ਜੀ ਵਗ ਰਹੀ ਹੈ। ਇਹ ਇਹ ਸ਼ਿਵ ਮੰਦਿਰ ਹੈ ਜੀ। ਤੇ ਉਸ ਦੇ ਥੱਲੇ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਗਰਮ ਪਾਣੀ ਹੈ, ਉੱਥੇ ਭਾਫ ਨਿਕਲ ਰਹੀ ਹੈ। ਇਹ ਸਾਰਾ ਹੀ ਗਰਮ ਪਾਣੀ ਦਾ ਪਹਾੜ ਹੈ ਜੀ, ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਇੰਨਾ ਠੰਡਾ ਪਾਣੀ ਹੈ ਤੇ ਦੂਸਰੇ ਪਾਸੇ ਜਦੋਂ ਜਲ ਗਰਮ ਪਾਣੀ ਵਾਲੇ ਪਹਾੜ ਨੂੰ ਟਕਰਾਉਂਦਾ ਤਾਂ ਉਸ ਸਮੇਂ ਉਹ ਭਾਫਾਂ ਨਿਕਲਦੀਆਂ ਨੇ। ਇਹ ਦੂਸਰੇ ਪਾਸੇ ਦਾ ਸੀਨ ਸੀਗਾ ਤੇ ਅਸੀਂ ਇਹ ਸੀਨ ਇਹ ਸੀਨ ਕੈਦ ਕੀਤਾ ਜੀ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਚੋਂ ਤੇ ਆ ਸਾਹਮਣੇ ਦਾ ਜੀ। ਤੇ ਸਾਨੂੰ ਵੀ ਚਾਅ ਬਹੁਤ ਸੀ ਵੀ ਕੁਝ ਨਾ ਕੁਝ ਯਾਦਾਂ ਅਸੀਂ ਆਪਣੇ ਕੈਮਰੇ ਵਿੱਚ ਕੈਦ ਕਰਕੇ ਲੈ ਕੇ ਜਾਈਏ, ਕਿਉਂਕਿ ਰੋਪੜ ਤੋਂ Manikaran sahib ਦੀ ਦੂਰੀ ਵੀ ਬਹੁਤ ਜ਼ਿਆਦਾ ਹੈ। ਸਾਲ ਵਿੱਚ ਇੱਕ ਵਾਰ ਹੀ ਆਇਆ ਜਾਂਦਾ ਹੈ ਇਸ ਸਥਾਨ 'ਤੇ। ਤੇ ਚਲੋ ਮਨ ਲੱਗ ਜਾਂਦਾ ਜੀ ਉਰੇ ਆ ਕੇ। ਇਹ ਹੈ ਜੀ ਸਰੋਵਰ, ਇਹ ਵੀ ਗਰਮ ਪਾਣੀ ਦਾ ਸਰੋਵਰ ਹੈ ਜੀ। ਜਦੋਂ ਥਕਾਵਟ ਹੋ ਜਾਂਦੀ ਹੈ ਐਡੀ ਦੂਰੋਂ ਆਉਂਦੇ ਆਉਂਦੇ ਤਾਂ ਇੱਥੇ ਆ ਕੇ ਸਾਰੀ ਥਕਾਵਟ ਲਹਿ ਜਾਂਦੀ ਹੈ। ਇਹ ਅਸੀਂ ਸੀਨ ਉੱਪਰੋਂ ਕੈਦ ਕੀਤਾ ਜੀ, ਕੈਪਚਰ ਕੀਤਾ। ਦੇਖੋ ਜੀ ਸਾਹਮਣੇ ਕਿੰਨਾ ਖੂਬਸੂਰਤ ਨਜ਼ਰ ਆ ਰਿਹਾ ਜੀ ਦ੍ਰਿਸ਼ ਗੁਰਦੁਆਰਾ ਸਾਹਿਬ ਦਾ। ਤੇ ਸੰਗਤ ਦੀ ਚਹਿਲ ਪਹਿਲ ਲੱਗੀ ਹੋਈ ਹੈ। ਇਹ ਇੰਨੀ ਪਵਿੱਤਰ ਧਰਤੀ ਹੈ ਜੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ ਜੀ। ਪਿਛਲੇ ਸਾਲ ਬਾਰੇ ਤਾਂ ਤੁਸੀਂ ਸਭ ਜਾਣਦੇ ਹੋ ਕਿ ਇਹ ਜੋ ਪਾਰਵਤੀ ਨਦੀ ਦਾ ਪਾਣੀ ਹੈ, ਇਹ ਪੁਲ ਦੇ ਉੱਪਰੋਂ ਵੀ ਵਗ ਰਿਹਾ ਸੀ। ਪਿਛਲੀ ਵਾਰ ਵੀ ਅਸੀਂ ਆਏ ਸੀ ਤੇ ਇੱਕ ਦਿਨ ਪਹਿਲਾਂ ਹੀ ਅਸੀਂ ਵਾਪਸੀ ਕਰੀ ਸੀ। ਇਹ ਹੈ ਜੀ ਲੰਗਰ ਹਾਲ, ਜਿੱਥੇ ਲੰਗਰ ਤਿਆਰ ਹੁੰਦਾ। ਇੱਥੇ ਚਾਹ ਤਿਆਰ ਹੁੰਦੀ ਹੈ ਜੀ, ਭਾਫ ਨਾਲੇ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰਾ ਲੰਗਰ ਹੀ ਭਾਫ ਨਾਲ ਤਿਆਰ ਹੁੰਦਾ ਹੈ। ਵੀਡੀਓ ਅਸੀਂ ਤਾਂ ਬਣਾ ਲਈ ਵੀ ਤੁਹਾਨੂੰ ਵੀ ਜਾਣਕਾਰੀ ਦੇ ਸਕੀਏ। ਇੱਥੇ ਚਾਹ ਦਾ ਲੰਗਰ ਤਿਆਰ ਹੁੰਦਾ ਜੀ।
ਅਤੇ ਆਓ ਅੱਗੇ ਤੁਹਾਨੂੰ ਦਿਖਾਈਏ, ਇੱਥੇ ਕੜ੍ਹੀ ਬਣ ਰਹੀ ਹੈ ਜੀ ਅਤੇ ਇਹ ਵੀ ਭਾਫ ਨਾਲ ਤਿਆਰ ਹੁੰਦੀ ਹੈ। ਇੱਥੇ ਜਿੰਨਾ ਵੀ ਲੰਗਰ ਤਿਆਰ ਹੁੰਦਾ ਜੀ, ਇਹ ਸਾਰਾ ਭਾਫ ਨਾਲ ਤਿਆਰ ਹੁੰਦਾ ਜੀ। ਇੱਥੇ ਕੜ੍ਹੀ ਤਿਆਰ ਕਰ ਰਹੀ ਜੀ ਇਹ, ਅਤੇ ਜਿੰਨੀਆਂ ਵੀ ਭੱਠੀਆਂ ਤਕਰੀਬਨ ਲੱਗੀਆਂ ਹੋਈਆਂ, ਇਹ ਸਾਰੀਆਂ ਭਾਫ ਵਾਲੀਆਂ ਨੇ। ਅਤੇ ਸਾਹਮਣੇ ਇੱਕ ਭੱਠੀ ਦੂਸਰੀ ਗੈਸ ਵਾਲੀ ਬਲ ਰਹੀ ਹੈ। ਇੱਥੇ ਸਾਰਾ ਹੀ ਲੰਗਰ ਭਾਫ ਨਾਲ ਤਿਆਰ ਹੁੰਦਾ ਜੀ। ਇਹ ਸਾਹਮਣੇ ਲੰਗਰ ਹਾਲ ਹੈ ਜੀ। ਅਤੇ ਚੱਲਦੇ ਚੱਲਦੇ ਆਪਾਂ ਉਸ ਜਗ੍ਹਾ 'ਤੇ ਵੀ ਜਾਣਾ ਹੈ ਜੀ, ਉਹ ਵੀ ਜਗ੍ਹਾ ਦਿਖਾਉਣੀ ਹੈ ਜਿੱਥੇ ਉਬਲਦੇ ਪਾਣੀ ਵਿੱਚ ਲੰਗਰ ਤਿਆਰ ਹੁੰਦਾ। ਸੰਗਤ ਬਹੁਤ ਆਉਂਦੀ ਹੈ ਜੀ ਦੂਰੋਂ ਦੂਰੋਂ, ਬਹੁਤ ਸ਼ਰਧਾ ਜੀ ਦੁਨੀਆ ਦੀ। ਇਹ ਉਹ ਸਥਾਨ ਹੈ ਜੀ ਜਿੱਥੇ ਪਾਣੀ ਉਬਲਦਾ ਜੀ ਅਤੇ ਉਬਲਦੇ ਪਾਣੀ ਵਿੱਚ ਲੰਗਰ ਤਿਆਰ ਹੁੰਦਾ ਜੀ ਗੁਰਦੁਆਰਾ ਸਾਹਿਬ ਦਾ। ਸਾਹਮਣੇ ਦੇਖ ਸਕਦੇ ਆ ਤੁਸੀਂ ਕਿਵੇਂ ਉਬਲ ਰਿਹਾ ਪਾਣੀ। ਇੰਨਾ ਤਾਪ ਹੈ ਜੀ ਇਹਦਾ, ਜਿਸ ਨਾਲ ਇਹ ਸਾਰਾ ਲੰਗਰ ਤਿਆਰ ਹੋ ਜਾਂਦਾ। ਦੇਖ ਸਕਦੇ ਆ ਤੁਸੀਂ ਸਾਹਮਣੇ। ਇਹ ਵੀ ਇੱਕ ਕੁਦਰਤ ਦਾ ਕਰਿਸ਼ਮਾ ਹੀ ਹੈ ਜੀ, ਜਿਸ ਦਾ ਵਿਗਿਆਨੀ ਪਾਰ ਨਹੀਂ ਪਾ ਸਕੇ। ਅਤੇ ਸਾਹਮਣੇ ਸ਼ਿਵ ਮੰਦਰ ਹੈ ਜੀ। ਅਤੇ ਚਲੋ ਆਓ ਚੱਲਦੇ ਹਾਂ ਜੀ ਆਪਾਂ ਫਿਰ ਲੰਗਰ ਹਾਲ ਵਿੱਚ। ਇੱਥੇ ਉਹੀ ਲੰਗਰ ਵਰਤਾਇਆ ਜਾਂਦਾ ਜੀ ਜਿਹੜਾ ਭਾਫ ਨਾਲ ਤਿਆਰ ਹੁੰਦਾ ਜੀ ਸਾਰੇ। ਲੰਗਰ ਵਿੱਚ ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਅਤੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਯਾਦਾਂ ਆਪਣੇ ਨਾਲ ਲੈ ਕੇ ਚਲੇ ਜਾਂਦੀ ਹੈ। ਪਹਿਲੀ ਗੱਲ ਤਾਂ ਇਹ ਹੈ ਜੀ ਵੀ ਇੱਥੇ ਇਸ ਥਾਂ ਇਸ ਸਥਾਨ 'ਤੇ ਬਿਨਾਂ ਹੁਕਮ 'ਤੇ ਆਇਆ ਵੀ ਨਹੀਂ ਜਾਂਦਾ। ਉਸ ਪਰਮਾਤਮਾ ਦਾ ਹੁਕਮ ਹੁੰਦਾ ਤਾਂ ਹੀ ਇੱਥੇ ਆ ਕੇ ਬੰਦਾ ਦਾਣਾ ਪਾਣੀ ਛਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।